ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ। ਬਸ ਮੈਂ ਵੀ ਚੜ੍ਹਦੀ ਕਲਾ ਦੇ ਵਿੱਚ ਹਾਂ। ਜਿਹੜੇ ਮੇਰੇ ਚੈਨਲ 'ਤੇ ਨਵੇਂ ਆਏ ਆ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨ। ਤੇ ਆਪਾਂ ਚੱਲੇ ਹਾਂ ਜਨਮ ਸਥਾਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਾਲਾਨਾ ਜੋੜ ਮੇਲੇ ਦੇ ਸਬੰਧ ਵਿੱਚ। ਆਪਾਂ ਚੱਲੇ ਹਾਂ ਅੱਜ ਮੱਥਾ ਟੇਕਣ ਤੇ ਨਾਲ ਰੌਣਕ ਮੇਲਾ ਵੇਖਣ ਚੱਲੇ ਹਾਂ ਅੱਜ ਆਪਾਂ। ਤੇ ਅੱਜ ਆਪਾਂ ਤਿਆਰ ਹੋ ਕੇ ਆਪਾਂ ਕਿਹਾ ਚੱਲ ਵਲੌਗ ਬਣਾਈਏ। ਕੱਲ੍ਹ 25, 26, 27, 28 ਤੱਕ ਮੇਲਾ ਬਾਬਾ ਜੀ ਦਾ। 25 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣੇ ਸੀ। 26 ਤਰੀਕ ਨੂੰ ਛੋਟਾ ਮੇਲਾ ਸੀ, ਛੋਟਾ ਮੇਲਾ ਹੈ ਤੇ 27 ਤਰੀਕ ਨੂੰ ਵੱਡਾ ਮੇਲਾ, ਤੇ ਜੋ ਕਿ ਉੱਦਣ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣੇ ਆ। ਤੇ ਆਪਾਂ ਫਿਰ ਆਖਿਆ ਸੀ ਕਿ ਅੱਜ ਮੱਥਾ ਇੱਕ ਵਾਰ ਟੇਕ ਆਈਏ। ਕੱਲ੍ਹ ਨੂੰ ਵੀ ਆਪਾਂ ਜਾਵਾਂਗੇ 26 ਤਰੀਕ ਨੂੰ ਐਂਡ 27 ਤਰੀਕ ਨੂੰ ਵੀ ਜਾਵਾਂਗੇ। 28 ਨੂੰ ਆਪਾਂ ਵੇਖਾਂਗੇ ਕਬੱਡੀ ਵਾਲੇ ਦਿਨ, ਜੇ ਆਪਣਾ ਸੂਤਰ ਬੈਠਾ ਫਿਰ ਆਪਾਂ ਜਾਵਾਂਗੇ। ਮਤਲਬ ਕਈ ਵਾਰ ਹੁੰਦਾ ਕਿ ਬੰਦੇ ਨੂੰ ਹੋਰ ਵਿੱਚ ਪ੍ਰੋਗਰਾਮ ਪੈ ਜਾਂਦੇ ਆ, ਤੇ ਤਾਂ ਕਰਕੇ ਫਿਰ ਆਪਾਂ ਜਾਵਾਂਗੇ, ਨਹੀਂ ਤਾਂ ਫਿਰ ਆਪਾਂ ਉੱਦਣ ਰਹਿਣ ਦਾਂਗੇ। ਤੇ ਆਪਾਂ ਬਣਾਈ ਲੁੱਕ ਨਾਰਮਲ, ਆਪਾਂ ਲੁੱਕ ਦੇ ਵਿੱਚ ਗਏ ਆ। ਕੱਲ੍ਹ ਨੂੰ ਨਗਰ ਕੀਰਤਨ ਆ ਭਿੱਖੀਵਿੰਡ, ਤੇ ਉੱਥੇ ਜਾਣ ਦੀ ਕੋਸ਼ਿਸ਼ ਕਰਾਂਗੇ ਆਪਾਂ ਨਗਰ ਕੀਰਤਨ ਦੇ ਵਿੱਚ। ਤੇ ਫਿਰ ਇੱਕ ਵਾਰ ਤੋਂ ਜਿਹੜੇ ਮੇਰੇ ਚੈਨਲ 'ਤੇ ਨਵੇਂ ਆਏ ਆ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨ। ਆਪਾਂ ਕਰਤਾ ਸੀ ਮੁੰਡੇ ਨੂੰ ਫੋਨ, ਮੈਂ ਕਿਹਾ ਆ ਜਾ ਭਰਾਵਾ, ਹੋ ਗਿਆ ਮੈਂ ਤਿਆਰ। ਤੇ ਪਿੱਛੇ ਨਾ ਬਾਬਾ ਜੀ ਦੀ ਆਵਾਜ਼ ਆਉਂਦੀ ਪਈ ਆ, ਤੇ ਕੋਈ ਚੱਕਰ ਨਹੀਂ, ਕਿਉਂਕਿ ਕਿਸੇ ਦੇ ਘਰ ਆਪਾਂ ਅਖੰਡ ਪਾਠ ਸਾਹਿਬ ਆਰੰਭ ਹੋਏ ਸੀ ਕੱਲ੍ਹ ਦੇ। ਤੇ ਮੈਂ ਕਿਹਾ ਤੂੰ ਛੇਤੀ ਛੇਤੀ ਆ ਜਾ ਤੇ ਆਪਾਂ ਚੱਲੀਏ ਤੇ ਆਪਾਂ ਵੇਖੀਏ ਜਾ ਕੇ ਰੌਣਕ ਮੇਲਾ। ਤੇ ਉੱਥੇ ਵਾਹਵਾ ਕੁਛ ਲੱਗਾ ਸੀ, ਮਤਲਬ ਵਾਹਵਾ ਲੰਗਰ ਲੱਗੇ ਸੀ ਉੱਥੇ ਪਹੁਵਿੰਡ ਸਾਹਿਬ ਵਿਖੇ। ਤੇ ਆਪਾਂ ਹੁਣ ਤੁਰ ਪਏ ਸੀ, ਆਪਾਂ ਪਹੁੰਚ ਗਏ ਭਿੱਖੀਵਿੰਡ। ਤੇ ਭਿੱਖੀਵਿੰਡ ਪਹੁੰਚ ਕੇ ਮੈਂ ਕਿਹਾ ਵਲੌਗ ਵਲੂਗ ਬਣਾਈਏ, ਚੇਤਾ ਹੀ ਭੁੱਲ ਗਿਆ। ਤੇ ਫਿਰ ਆਪਾਂ ਜਨਮ ਸਥਾਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਜਗ੍ਹਾ 'ਤੇ ਆਪਾਂ ਪਹੁੰਚ ਗਏ ਸੀ। ਆਪਾਂ ਲਾ ਲਿਆ ਸੀ ਮੋਟਰਸਾਈਕਲ, ਜਮ੍ਹਾਂ ਕਰ ਲਿਆ। ਇਹ ਆ ਹੈਗਾ ਮੇਨ ਗੇਟ ਜਿੱਧਰ ਦੀ ਐਂਟਰੀ ਹੁੰਦੀ ਆ ਬਾਬਾ ਜੀ ਦੀ। ਤੇ ਕਾਫੀ ਭੀੜ ਸੀ ਮੇਲੇ 'ਚ ਤੇ ਖੂਬ ਰੌਣਕਾਂ ਲੱਗੀਆਂ ਸੀ ਬਾਬਾ ਜੀ ਦੇ ਘਰ ਦੇ ਵਿੱਚ। ਤੇ ਬਹੁਤ ਸੋਹਣੀ ਸਜਾਵਟ ਕੀਤੀ ਹੈ। ਚੁਪਹਿਰਾ ਸਾਹਿਬ ਵੀ ਸੀ, ਬਹੁਤ ਸੋਹਣੀ ਸਜਾਵਟ ਕੀਤੀ ਹੈ। ਬਾਹਰੋਂ ਤੁਸੀਂ ਵੇਖ ਹੀ ਸਕਦੇ ਹੋ ਕਿੱਡੀ ਸੋਹਣੀ ਸਜਾਵਟ ਕੀਤੀ ਹੈ ਬਾਬਾ ਜੀ ਦੀ ਮੇਲੇ 'ਤੇ। ਤੇ ਅੰਦਰੋਂ ਵੀ ਤੁਹਾਨੂੰ ਆਪਾਂ ਵਿਖਾਉਂਦੇ ਹਾਂ ਕਿੱਡੀ ਸੋਹਣੀ, ਬਹੁਤ ਹੀ ਸੋਹਣੀ ਸਜਾਵਟ ਹੈ ਅੰਦਰੋਂ ਵੀ। ਤੁਸੀਂ ਵੀ ਕਰੋ ਬਾਬਾ ਜੀ ਦੇ ਦਰਸ਼ਨ, ਅਨੋਖੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰੋ ਤੁਸੀਂ ਵੀ। ਤੇ ਬਹੁਤ ਹੀ ਸੋਹਣੀ, ਮੈਨੂੰ ਬਹੁਤ ਸੋਹਣੀ ਸਜਾਵਟ ਲੱਗੀ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ। ਜਿੱਥੇ ਮਾਂ ਦਾ ਸਰੂਪ ਸੀ ਕੱਚ ਵਾਲਾ, ਉੱਥੇ ਵੀ ਕਾਫੀ ਜ਼ਿਆਦਾ ਸੋਹਣੀ ਸਜਾਵਟ ਕੀਤੀ ਸੀ। ਤੇ ਇਸ ਤੋਂ ਬਾਅਦ ਆਪਾਂ ਬਾਹਰ ਆਣ ਕੇ ਵੀ ਇੱਕ ਮੈਂ ਕਲਿੱਪ ਲੈ ਲਈਏ। ਬਾਹਰ ਵੀ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਸਜਾਇਆ ਸੀ ਤੇ ਕਾਫੀ ਭੀੜ ਸੀ ਬਾਹਰ ਵੀ। ਤੇ ਆਪਾਂ ਫਿਰ ਕੜਾਹ ਪ੍ਰਸ਼ਾਦ ਲੈ ਕੇ, ਦੇਗ ਲੈ ਕੇ ਤੇ ਆਪਾਂ ਚੱਲ ਗਏ ਸੀ ਬਾਹਰ ਨੂੰ ਲੰਗਰ ਹਾਲ ਨੂੰ। ਤੇ ਆਪਾਂ ਖਾਧੇ ਸੀ ਚਾਟ ਪਾਪੜੀ, ਤੇ ਕਾਫੀ ਭੀੜ ਸੀ, ਚਾਟ ਪਾਪੜੀ ਦੇ ਲਾਈਨ ਬਹੁਤ ਲੰਮੀ ਸੀ। ਤੇ ਖਾ ਕੇ ਚਾਟ ਪਾਪੜੀ ਤੇ ਪੀਤੀ ਗੰਨੇ ਦੀ ਰਸ ਪੀ ਕੇ।